ਕੀ ਨਾਂ ਜੀ ਤੁਹਾਡਾ?
ਮੈਂ ਕਾਮਰੇਡ ਜਸਵੀਰ ਸਿੰਘ, ਭਾਰਤੀ ਕਮਿਊਨਿਸਟ ਪਾਰਟੀ ਸੀਪੀਆਈ ਦਾ ਆਗੂ ਹਾਂ।
ਤੇ ਕੀ ਗੱਲ ਹੋਈ ਜੀ ਅੱਜ ਇੱਥੇ ਤੁਹਾਡੇ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਵਾ, ਕਿਸ ਕਾਰਨ ਧਰਨਾ ਜਿਹੜਾ ਲਾਇਆ ਗਿਆ ਜੀ?
ਇਹ ਸਾਡਾ ਨਾ ਬੱਚਾ ਗੰਡੀਵਿੰਡ ਤੋਂ ਹਰਦੀਪ ਸਿੰਘ, ਲੋਹਕਾ ਵਾਲੀ ਫੈਕਟਰੀ ਆ ਨਾ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਲੋਹਕਾ ਫੈਕਟਰੀ ਪੈਂਦੀ ਆ, ਸ਼ਰਾਬ ਵਾਲੀ ਮਿੱਲ ਜਿਹਨੂੰ ਕਹਿੰਦੇ ਆ, ਉੱਥੇ ਕੰਮ ਕਰਦਾ ਸੀ। ਤੇ ਇਕੱਤੀ ਤਰੀਕ ਨੂੰ ਦੇ ਦਰਮਿਆਨ, ਇਕੱਤੀ ਤਰੀਕ ਆ ਨਾ, ਇਕੱਤੀ ਤਰੀਕ ਨੂੰ ਇਹਨੂੰ ਉੱਥੋਂ ਕੋਈ ਪੈਸੇ ਮਿਲੇ ਆ ਤੇ ਇਹਦੇ ਯਾਰ ਦੋਸਤ ਬਣੇ ਸੀਗੇ ਆਪਣੇ ਕੈਰੋਂ ਤੋਂ ਮੁੰਡੇ, ਤੇ ਪੈਸੇ ਵੇਖ ਕੇ ਤੇ ਇਹਨੂੰ ਲੈ ਗਏ ਨਾਲ ਨਾਲ ਲੈ ਗਏ ਆ ਤੇ ਪੈਸਿਆਂ ਦੇ ਬੇਈਮਾਨ ਹੋ ਗਏ ਆ। ਰਾਤ ਨੂੰ ਇਹਦਾ ਉਹਨਾਂ ਕਤਲ ਕਰ ਦਿੱਤਾ। ਘਰ ਦੇ ਜਿੰਨੇ ਵੀ ਮੈਂਬਰ ਆ ਉਹਦੇ ਵਿੱਚ ਸ਼ਾਮਲ ਆ ਸਾਰੇ। ਕਤਲ ਕਰਕੇ ਦਿਨੇ ਇਹਨਾਂ ਨੇ ਜਿਹੜੇ ਘਰ ਦੇ ਵਾਰਸ ਸੀ ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡੇ ਮੁੰਡੇ ਨੂੰ ਇਸ ਤਰ੍ਹਾਂ ਆਹ ਗੱਲ ਹੋ ਗਈ ਆ। ਉਹ ਜਿਹੜੇ ਮੁੰਡੇ ਗਏ ਆ ਲੈਣ, ਉਹ ਵਿਚਾਰੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ। ਉਹ ਉੱਥੋਂ ਪੁਲਿਸ ਨੂੰ ਲੈ ਕੇ ਨਾ ਨਾਲ ਚੌਂਕੀ ਉਹਨਾਂ ਨੇ ਦਰਖਾਸਤ ਦੇ ਦਿੱਤੀ ਜਾ ਕੇ। ਚੌਂਕੀ ਪੁਲਿਸ ਤੋਂ ਅਹ ਆਪਣੇ ਅਹ, ਲ- ਜਿਹੜੀ ਕੈਰੋਂ ਚੌਂਕੀ ਆ, ਉੱਥੋਂ ਦੋ ਮੁਲਾਜ਼ਮ ਆਏ ਆ ਤੇ ਇਹਨਾਂ ਮੁੰਡਿਆਂ ਨੂੰ ਉਹਨਾਂ ਨੇ ਲਾਸ਼ ਦੇ ਦਿੱਤੀ। ਲਾਸ਼ ਦੇ ਦਿੱਤੀ, ਪੱਟੀ ਆ ਗਏ ਪੋਸਟਮਾਰਟਮ ਕਰਨ ਵਾਸਤੇ। ਵਿੱਚ ਐਤਵਾਰ ਆ ਗਿਆ ਵੀ ਡੈੱਡ ਬੋਡੀ ਜਿਹੜੀ ਤੁਹਾਨੂੰ ਅਹ, ਸੋਮਵਾਰ ਮਿਲੂਗੀ ਪੋਸਟਮਾਰਟਮ ਹੋ ਕੇ। ਤੇ ਜਿਹੜੀ ਅਹ, ਪੁਲਿਸ ਆ ਕੈਰੋਂ ਚੌਂਕੀ ਦੀ, ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਕੋਈ ਪਰਚਾ ਨਹੀਂ ਕੱਟਿਆ ਉਹਨਾਂ ਬੰਦਿਆਂ ਦੇ। ਜਿਹੜੇ ਉਸ ਵਕਤ ਦੋ ਬੰਦੇ ਫੜੇ ਸੀ ਉਹ ਵੀ ਉਹਨਾਂ ਨੇ ਛੱਡ ਦਿੱਤੇ ਪੁਲਿਸ ਨੇ। ਸਾਨੂੰ ਪੁਲਿਸ ਕੋਲੋਂ ਬੋ ਆ ਰਹੀ ਆ ਵੀ ਇਹ ਜਿਹੜੀ ਪੁਲਿਸ ਆ ਇਹ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ। ਅਸੀਂ ਕਮਿਊਨਿਸਟ ਪਾਰਟੀ ਦੇ ਆਗੂ ਹਾਂ, ਅਸੀਂ ਸਿਰਲੱਥ ਯੋਧੇ ਹਾਂ, ਅਸੀਂ ਸੰਘਰਸ਼ ਵਿੱਢਣਾ ਜਾਣਦੇ ਹਾਂ, ਸੰਘਰਸ਼ ਲੜਨਾ ਜਾਣਦੇ ਹਾਂ, ਇਨਸਾਫ ਲੈਣਾ ਜਾਣਦੇ ਹਾਂ। ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਇਨਸਾਫ ਲੈ ਕੇ ਰਵਾਂਗੇ। ਅੱਜ ਸਾਡਾ ਸੰਘਰਸ਼ ਛੋਟਾ ਵਾ, ਕੱਲ੍ਹ ਨੂੰ ਅਸੀਂ ਸੰਘਰਸ਼ ਵੱਡਾ ਵਿੱਢਾਂਗੇ। ਅਸੀਂ ਜੋ ਵੀ ਸਟੈਂਡ ਲਵਾਂਗੇ, ਅਗਲਾ ਸਟੈਂਡ ਸਖਤ ਤੋਂ ਸਖਤ ਸਟੈਂਡ ਲਵਾਂਗੇ। ਅਸੀਂ ਇਹਨਾਂ ਨੂੰ ਵਾਰਸਾਂ ਨੂੰ ਇਨਸਾਫ ਦਵਾ ਕੇ ਰਵਾਂਗੇ।
ਬਾਬਾ ਜੀ, ਜਿਹੜਾ ਮੁੰਡਾ ਹੈ ਡੈਥ ਹੋਈ ਹੈ, ਉਮਰ ਕਿੰਨੀ ਹੈ? ਇਹ ਵਿਆਹ ਕਿ ਕੁਆਰਾ ਹੈ?
ਇਹ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਵਾ।
ਅੱਛਾ ਜੀ।
ਮਤਲਬ ਇਹਦਾ ਇਹ ਕੋਈ ਮੰਗਣੀ ਨਹੀਂ ਹੋਈ, ਕੋਈ ਵਿਆਹ ਨਹੀਂ ਹੋਇਆ। ਇਹ ਘਰ ਦੇ ਵਿੱਚ ਕਮਾਊ ਸੀਗਾ ਮੁੰਡਾ।
ਅੱਛਾ, ਠੀਕ।
ਜਿਹੜਾ ਛੋਟਾ ਭਰਾ ਇਹਦਾ ਬਿਲਕੁਲ ਛੋਟਾ ਵਾ ਤੇ ਇਸ ਕਰਕੇ ਪਰਿਵਾਰ ਨੂੰ ਬਹੁਤ ਸੱਟ ਵੱਜੀ ਇਸ ਚੀਜ਼ ਦੀ।
ਹਾਂਜੀ।
ਇਹ ਮ- ਮੁੰਡੇ ਇਹਦੇ ਇਹਦੇ ਮਹੀਨਾ ਡੇਢ ਮਹੀਨਾ ਹੋ ਗਿਆ, ਇਹਦਾ ਜਿਹੜਾ ਜੋ ਪਿਤਾ ਸੀ ਫਾਦਰ ਸਾਹਿਬ, ਉਹ ਵੀ ਪੂਰੇ ਹੋ ਚੁੱਕੇ ਆ।
ਹਾਂਜੀ।
ਭਾਈ, ਕੀ ਨਾਂ ਜੀ ਤੁਹਾਡਾ?
ਮੇਜਰ ਸਿੰਘ ਜੀ।
ਕੀ ਗੱਲ ਹੋਈ ਆ ਅੱਜ ਜਿਹੜਾ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਵਾ ਅੱਜ?
ਇਹ ਸਾਹਿਬ ਜੀ, ਇਕੱਤੀ ਤਰੀਕ ਨੂੰ
ਜੀ
ਮੁੰਡਾ ਫੈਕਟਰੀ 'ਚ ਗਿਆ ਹੈ ਹਰਦੀਪ ਸਿੰਘ। ਉੱਥੇ ਕੋਈ ਇਹਦੇ ਯਾਰ ਮਿੱਤਰ ਬਣੇ ਆ ਹਰਦੀਪ ਮੈਂ- ਲੋਹਕਾ ਫੈਕਟਰੀ ਦੇ ਵਿੱਚ। ਉਹ ਵੀ ਉੱਥੇ ਕੰਮ ਕਰਦਾ ਤੇ ਇਹ ਵੀ ਲੜਕਾ ਵੀ ਉੱਥੇ ਕੰਮ ਕਰਦਾ ਸੀ। ਉਹ ਸ਼ਾਮਾਂ ਨੂੰ ਇਹਨੂੰ ਘਰੇ ਲੈ ਆਏ ਆ। ਸ਼ਾਮ ਨੂੰ ਘਰੇ ਲਿਆ ਕੇ ਤੇ ਇਹਦਾ ਫਾਂਸੀ ਦੇ ਕੇ ਇਹਨੂੰ ਮਾਰਿਆ ਗਿਆ ਹੈ ਤੇ ਕੁਝ ਇਹਦੇ ਜਬਾੜੇ ਜਬੂੜੇ ਦੀਆਂ ਦੰਦਾਂ ਵੀ ਤੋੜੇ ਗਏ ਆ। ਤੇ ਇਹ ਉਹ ਸਾਡੇ ਕੋਲ ਫੋਟੋ ਵੀ ਹੈਗੀਆਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਸਾਡੀ ਕੋਈ ਪ੍ਰਸ਼ਾਸਨ ਸੁਣ ਨਹੀਂ ਰਿਹਾ, ਨਾ ਕੋਈ ਸਰਕਾਰ ਸੁਣ ਰਹੀ ਆ। ਅਸੀਂ ਪਰਸੋਂ ਦੇ ਰੋਣ ਡਏ ਆ ਤੇ ਸਾਡੀ ਪ੍ਰਸ਼ਾਸਨ ਕੋਲੋਂ ਇਹ ਮੰਗ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕਿਹੜੀ ਇਹਦੇ ਖਿਲਾਫ ਤੁਸੀਂ ਕਿਹੜੇ ਥਾਣੇ ਦੇ ਵਿੱਚ ਜਿਹੜੀ ਆ ਰਿਪੋਰਟ ਦਰਜ ਕਰਾਈ ਹੈ ਜੀ?
ਇਹ ਅਸੀਂ ਜੀ ਚੌਂਕੀ ਜਿਹੜੀ ਹੈ ਕੈਰੋਂ,
ਥੱਲੇ ਥੱਲੇ ਇਹਦੇ ਸਾਹਮਣੇ ਰੱਖੋ ਹਲਾ।
ਤੇ ਕੀ ਉਹਨਾਂ ਦਾ ਕੀ ਕਹਿਣਾ ਵਾ?
ਸਾਨੂੰ ਜੀ ਇਹੋ ਕਹਿਣਾ ਸੀ ਵੀ ਇਹਦਾ ਪਹਿਲਾਂ ਕੋਰਟ ਮਾਰਸ਼ਲ ਹੋਊ, ਕਿਉਂਕਿ ਜੀ ਅਸੀਂ ਕੋਰਟ ਮਾਰਸ਼ਲ ਕਰਾਉਣ ਨੂੰ ਤਿਆਰ ਹੈ। ਤੇ ਜਦੋਂ ਅਸੀਂ ਬੰਦਿਆਂ ਦੇ ਨਾਂ ਹੀ ਦੱਸਦੇ ਉਹਨਾਂ ਨੂੰ ਵੀ ਤਿੰਨ ਕਾਤਲ ਆਏ ਦੇ ਤੇ ਉਹਨਾਂ ਤੇ ਪਰਚਾ ਕਰੋ, ਤਾਂ ਕਿਉਂ ਨਹੀਂ ਅੱਜ ਤੱਕ ਕੀਤਾ ਗਿਆ?
ਜੇਕਰ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਕੀ ਤੁਹਾਡੀ ਅਗਲੀ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ?
ਅਗਲੀ ਕਾਰਵਾਈ ਇਹ ਹੋਊ, ਸਾਡਾ ਅਗਲਾ ਸੰਘਰਸ਼ ਇਹ ਤੋਂ ਵੀ ਤਿੱਖਾ ਹੋਊਗਾ।
ਕੀ ਮੰਗ ਕਰਦੇ ਜੇ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਇਹਨਾਂ ਕਾਤਲਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤੇ ਸਾਨੂੰ ਐਸਓ ਐਚਐਸਓ ਸਾਹਿਬ ਆਣ ਕੇ ਤੇ ਇੱਥੇ ਇਨਸਾਫ ਦੇਵੇ। ਅਸੀਂ ਇਹ ਨਹੀਂ ਆ ਕਿਸੇ ਤੇ ਇਤਬਾਰ ਕਰਾਂਗੇ, ਸਾਡੇ ਘਰ ਵਾਲਿਆਂ ਤੋਂ ਪੁੱਛੇ ਜੋ ਖਬਰ ਹੋਈ ਆ।